ਮੈਂ ਜੀ ਆਪਾਂ ਆਪ ਮਹਾਰੇ ਹੋਗੇ ਨੌਜਵਾਨੀ ਦਾ ਮੈਂ ਦਰਦ ਸਮਝਦਾ ਦਿਲਾਂ ਦੇ ਅੰਦਰ ਰੋਅ ਆ ਗੁੱਸਾ ਦਰਦ ਹੈ ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਡ ਚੱਲ ਪਏ ਨਾ ਆਪ ਮਹਾਰੇ ਹੋ ਕੇ ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ ਜੰਗ ਨੂੰ ਜਿੱਤਣ ਲਈ ਇੱਕ ਬਿਉਂਤਬੰਦੀ ਦੀ ਇੱਕ ਯੋਜਨਾ ਦੀ ਲੋੜ ਹੁੰਦੀ ਹੈ ਉਹ ਯੋਜਨਾ ਉਹ ਬਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ ਸਾਡੇ ਮੋਰਚੇ ਫਤਿਹ ਹੋਣ ਹੁਣ ਤੁਸੀਂ ਇੱਥੇ ਆਏ ਹੋ ਲਗਾਤਾਰ ਇੱਥੇ ਬਣੇ ਰਹੇ ਥੰਰੋ ਬਿਲਕੁਲ ਵੀਰੇ ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ ਮੈਂ ਕੱਲ ਵੀ ਪਿੰਡਾਂ ਜਾ ਕੇ ਆਇਆ ਇਹਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ ਚ ਨਾ ਬੈਠੋ ਜਿੱਥੇ ਵੀ ਮੋਰਚਾ ਲੱਗਿਆ ਉਥੇ ਜਾਓ ਤੇ ਇਹ ਨੂੰ ਇਹ ਨੂੰ ਹੁਣ ਪੰਜਾਬ ਦੇ ਬੱਚੇ ਖੇਡਣਾ ਖੇਡਣੀਆਂ ਬੰਦ ਕਰ ਦਿਓ ਇਹ ਪੰਚਕ ਮੋਰਚਾ ਹੈ ਇਹ ਕਾਮਰੇਡਾਂ ਦਾ ਮੋਰਚਾ ਹੈ ਇਹ ਫਲਾਨੀ ਧਰ ਦਾ ਮੋਰਚਾ ਹੈ ਫਲਾਨੀ ਧਰ ਦਾ ਮੋਰਚਾ ਮੇਰਾ ਵੀਰ ਇਹ ਮਾਹੌਲ ਨਾ ਸਿਰਜੋ ਇਹ ਮਾਹੌਲ ਸਿਰਜਣ ਲਈ ਤਾਂ ਇਹ ਨਰਟਿਵ ਜਿਹੜਾ ਘੜਨ ਦੀ ਤਾਂ ਸਰਕਾਰ ਹੀ ਬਹੁਤ ਜ਼ ਆਪਣੇ ਆਈਟੀ ਸੈਲਰ ਆਹੀ ਆਪਣੇ ਬੰਦਿਆਂ ਰਾਹੀ ਵੀ ਇਹਨਾਂ ਨੂੰ ਪਾੜਨਾ ਕਿਵੇਂ ਆ ਤਫਾੜ ਕਿਵੇਂ ਕਰਨਾ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ ਉਹਦੇ ਵਿਰੋਧ 'ਚ ਵੀ ਨਾ ਬੋਲੋ ਉਹਦੀ ਮੁਖਾਲਫਤ ਵੀ ਨਾ ਕਰੋ ਚੁੱਪ ਹੋ ਜੋ ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ ਤੁਸੀਂ ਯਾਦ ਰੱਖਿਓ ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ ਮਾਰਨਗੇ ਵੀ ਜੇਲ੍ਹਾਂ 'ਚ ਵੀ ਬੰਦ ਕਰਨਗੇ ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ ਸਾਡੇ ਕਿੱਡੇ ਗੇ ਬਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਵਸਾ ਲੰਨੇ ਆਂ ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਆ ਆ ਮਾੜਾ ਆ ਚੰਗਾ ਇੱਕ ਮਿੰਟ ਲਾਉਣੇ ਆ ਅਸੀਂ ਕਿਸੇ ਬੰਦੇ ਨੂੰ ਸਮਾਨ ਤੇ ਚਾੜਨ ਲਈ ਇੱਕ ਮਿੰਟ ਲਾਉਣੇ ਜਮੀਨ ਤੇ ਲੈਉਣ ਲਈ ਮਿੰਟ ਤੇ ਉਹਦੇ ਗੱਲ ਦਾ ਸਰਟੀਫਿਕੇਟ ਪਾ ਦਿੰਨੇ ਆ ਇਹ ਗਦਾਰ ਐ ਇਹ बिक ਗਿਆ ਇਹ ਝੁਕ ਗਿਆ ਨਹੀਂ ਯਾਰ ਇਹ ਗੱਲਾਂ ਨਾ ਕਰੋ ਛੱਡ ਦਿਓ ਇਹ ਤਾਂ ਬੈਸੀ ਸਰਕਾਰ ਹੀ ਬਹੁਤ ਕੰਮ ਕਰੀ ਜਾਂਦੀ ਆ ਆਓ ਮੇਰਾ ਵੀਰ ਇੱਥੇ ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਬੈਠੇ ਆ ਡਬੂ ਗੜ ਜਾਂ ਸਾਡੇ ਬੰਦੀ ਸੰ 40 40 ਸਾਲ ਤੋਂ ਜੇਲ੍ਹਾਂ 'ਚ ਬੰਦ ਨੇ ਉਹਦੇ ਲਈ ਵੀ ਅਸੀਂ ਬੱਦ ਤੋਂ ਬਾਅਦ ਇਕੱਠੇ ਹੋ ਕੇ ਆਪਣਾ ਰੂਟ 'ਚ ਚੱਲ ਗਏ ਤੇ ਜਿਹੜੀ ਸਾਡੀ ਲ ਦਿੱਲੀ ਦੇ ਖਿਲਾਫ ਅਸੀਂ ਖਨੌਰੀ ਦੇ ਸ਼ੰਭੂ ਬੈਠੇ ਆ ਉੱਥੇ ਵੀ ਅੱਪ ਵੱਧ-ਵੱਧ ਪਹੁੰਚ ਇੱਥੇ ਤੁਸੀਂ ਕਹਿੰਨੇ ਵੀ ਸਰਕਾਰ ਜਿਹੜੀ ਹੈਗੀ ਆਪਣਾ ਰੋਲ ਨਹੀਂ ਨਿਭਾਰੀ ਪਰ ਤੁਹਾਨੂੰ ਲੱਗਦਾ ਵੀ ਸ਼ੰਭੂ ਮੋਰਚੇ ਦੇ ਉੱਤੇ ਜਾਂ ਦਿੱਲੀ ਦੀਆਂ ਜਾਂ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਆ ਉੱਥੇ ਸਰ ਉੱਥੇ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾਰੀ ਕਿਉਂਕਿ ਸਰਕਾਰ ਤਾਂ ਕਹਿੰਦੀ ਕਿ ਅਸੀਂ ਨਾਲ ਆ ਕਿਸਾਨਾਂ ਦੇ ਦੇਖੋ ਸਰਕਾਰ ਕਹਿੰਦੀ ਨਾਲ ਆ ਅੱਜ 3 ਦਿਨ ਹੋ ਗਏ 302 ਦਾ ਪਰਚਾ ਬਣਦਾ ਉਸ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ ਉਸ ਟਮਾੜਮਰ ਗੋਟਾਂ ਦੇ ਵਿੱਚ ਯਾਰ ਹੋ ਚੁੱਕੀਆਂ ਨੇ ਗੱਲਾਂ ਅੱਜ ਹਰਿਆਣਾ ਸਰਕਾਰ ਨੇ ਬਿਆਨ ਦਿੱ ਹਰਿਆਣਾ ਸਰਕਾਰ ਕਹਿੰਦੀ ਹੈ ਵੀ ਇਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ ਤੇ ਸਾਡਾ ਮੁੱਖ ਮੰਤਰੀ ਸਾਡੀ ਸਰਕਾਰ ਬਿਆਨ ਦਿੰਦੀ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਤਿੰਨ ਤਿੰਨ ਦਿਨ ਪੜਤਾਲ ਤੇ ਲੱਗਣ ਤੇ ਜਦੋਂ ਕਿਸੇ ਆਮ ਬੰਦੇ ਦੀ ਜ਼ੁਬਾਨ ਬੰਦ ਕਰਨੀ ਹੈ ਇੱਕ ਮਿੰਟ ਲਾਉਂਦੇ ਚ ਐਨੀ ਚੋਰੀ ਦਾ ਪਰਚਾ ਪਾਉਣ ਲਈ ਫਰੋਤੀਆਂ ਦੇ ਪਰਚੇ ਪਾਉਣ ਲਈ ਤੇ ਫੋਰਸਾਂ ਮਗਾ ਕੇ ਸੈਂਟਰ ਤੋਂ ਐਨਐਸਏ ਲਾਉਣੀ ਆ ਚੱਕ ਚੱਕ ਕੇ ਨੌਜਵਾਨ ਨੂੰ ਡਿਬਰੂਗੜ੍ਹ ਸਿੱਟਣਾ ਉਦੋਂ ਉਦੋਂ ਕਿਹੜੀਆਂ ਪੜਤਾਲਾਂ ਕਰਦੇ ਆ ਉਹਦੇ ਕਿਹੜੀਆਂ ਜਾਂਚਾਂ ਕਰਦੇ ਆ ਜੇ ਅਸੀਂ ਆਹੀ ਕੁਛ ਕਰਨਾ ਹੈ ਕਿ ਸਾਡਾ ਕੋਈ ਨੌਜਵਾਨ ਮਰ ਗਿਆ ਜੀ ਲੈ ਲਓ ਕਰੋੜ ਰੁਪਏ ਲੈ ਲਓ ਨੌਕਰੀ ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ ਸੋ ਸਾਨੂੰ ਹੁਣ ਇਨਸਾਫ ਚਾਹੀਦਾ ਸਾਨੂੰ ਕੋਈ ਭੀਖ ਨਹੀਂ ਚਾਹੀਦੀ ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਜਿਹੜੇ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ ਉਹਨੂੰ ਪੈਸੇ ਦੇ ਦਿਓ ਜੀ ਬਰਾ ਦੇਓ ਨਹੀਂ ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ ਸਾਡਾ ਮੁੰਡਾ ਮਾਰਿਆ ਸ਼ਰੇਆਮ ਗੋਲੀ ਨਾਲ ਮਾਰਿਆ ਇੱਧਰ ਆ ਕੇ ਮਾਰਿਆ ਹੁਣ ਇਹ ਇਹ ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਵੱਡੇ ਆ ਕਹਾਣੀਆਂ ਨਾਲ ਇਧਰੋਂ ਮੁੰਡੇ ਚੱਕ ਕੇ ਲਗੇ ਆ ਜਿਹਨਾਂ ਨੇ ਚੱਡੇ ਪਾੜਤੇ ਉਹ ਮੁੰਡਾ ਜਿਹੜਾ ਨਵੇਂ گاؤں ਵਾਲਾ ਮੁੰਡਾ ਰੋहतक ਪੀਜੀਏ ਚ ਪਿਆ ਜਵਾੜੇ ਤੋੜਤੇ ਨੱਕ ਤੋੜਤਾ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਚੱਕ ਕੇ ਉਹਨਾਂ ਨੇ ਉਧਰ ਲਗੇ ਆ ਤੇ ਹੁਣ ਉਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ ਪੀਜੀਏ ਤੋਂ 307 ਦਾ ਪਰਚਾ ਵੀ ਉੱਤੇ ਪਾਸਾ ਉਹ ਸਾਡੇ ਨੂੰ ਚੱਕ ਚੱਕ ਕੇ ਲਾ ਜਾ ਰਹੇ ਆ ਉਧਰ ਕੁੱਟਮਾਰ ਕਰ ਰਹੇ ਆ ਪਰਚੇ ਵੀ ਦੇ ਰਹੇ ਆ ਤੇ ਇਧਰ ਪੰਜਾਬ ਸਰਕਾਰ ਕਹਿ ਰਹੀ ਅਸੀਂ ਪੜਤਾਲ ਕਰਾਂਗੇ ਉੱਤੋਂ ਕਹਿ ਰਹੇ ਆ ਅਸੀਂ ਪੰਜਾਬ ਨਾਲ ਆ ਅਸੀਂ ਲੋਕਾਂ ਨਾਲ ਆ ਅਸੀਂ ਤਾਂ ਜੀ ਡਾਕਟਰਾਂ ਨੂੰ ਰੱਖਿਆ ਹੋਇਆ ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਉੱਪਰੋਂ ਡਰਾਮੇ ਹੋ ਰਿਹਾ ਹੈ ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਹੈ ਹੁਣ ਉੱਥੇ ਅੱਕੇ ਲੰਘੋਗੇ ਉੱਥੇ ਬੈਠੋਗੇ ਜਾਂ ਵਾਪਸ ਮੜੋਗੇ ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ 13 ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਹੈ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ ਜਦੋਂ ਅਸੀਂ ਵੱਧ ਕੇ ਗੱਲ ਕਰਦੇ ਆਂ ਅਸੀਂ ਆਸੇ-ਪਾਸੇ ਗੱਲ ਕਰਦੇ ਆਂ ਨਾ ਨੁਕਸਾਨ ਅਸੀਂ ਆਪਣਾ ਵੀ ਕਰਾਉਨੇ ਆਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਆਂ ਨਰਾਸ਼ਤਾ ਨਹੀਂ ਆਉਣੀ ਚਾਹੀਦੀ ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ ਨਰਾਸ਼ਤਾ ਵਾਲੀ ਗੱਲ ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਆ ਢਿੱਲੀ ਗੱਲ ਨਹੀਂ ਕਰਨੀ ਚਾਹੀਦੀ ਉਹ ਮੋਰਚੇ ਨੂੰ ਕੱਖ ਨਹੀਂ ਹੋਇਆ ਬਸ ਇਹ ਇਥੋਂ ਹੁਣ ਲਗਾਤਾਰ ਇਹ ਗੱਲ ਦੇ ਉੱਤੇ ਜ਼ੋਰ ਲੱਗਿਆ ਜਿਹੜਾ ਗੋਦੀ ਮੀਡੀਆ ਜਾਂ ਬਕਾਊ ਮੀਡੀਆ ਮੋਰਚੇ ਜਿਹਦਾ ਕੁਝ ਰਿਹਾ ਜੀ ਨਰਾਸ਼ਤਾ ਫੈਲ ਗਈ ਲੋਕ ਘਰ ਨੂੰ ਆਉਣੇ ਸ਼ੁਰੂ ਹੋ ਗਏ ਤੁਸੀਂ ਜਾ ਕੇ ਦੇਖੋ ਕਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਵੇਂ ਉਥੇ ਸੰਗਤ ਪਹੁੰਚੀ ਹੋਈ ਤਾਂ ਕਿਵੇਂ ਹੋਰ ਪਹੁੰਚ ਰਹੀ ਆ ਸੋ ਅਸੀਂ ਮੈਂ ਇੱਕ ਗੱਲ ਕਹਿਣਾ ਉਥੇ ਕੀ ਡੱਲੇਵਾਲ ਦੀ ਲੜਾਈ ਆ ਜਾਂ ਉਥੇ ਪੰਦੇੜ ਦੀ ਲੜਾਈ ਆ ਜਾਂ ਸਰਜੀਤ ਫੂਲ ਦੀ ਲੜਾਈ ਆ ਜਾਂ ਕਿਸੇ ਜਸਵਿੰਦਰ ਲੋਂਗੋਵਾਲ ਦੀ ਲੜਾਈ ਆ ਜਾਂ ਕਿਸੇ ਹੋਰ ਕਿਸਾਨਾਂ ਆ ਕੋਦੇ ਨਿੱਜ ਦੀ ਲੜਾਈ ਆ ਲੜਾਈ ਤਾਂ ਤੁਹਾਡੀ ਹੋਣਦੀ ਆ ਯਾਰ ਸਟੇਟ ਤੁਹਾਡੇ ਉੱਤੇ ਜ਼ਬਰ ਵੀ ਟਾਰੀ ਆ ਨਵੇਂ-ਨਵੇਂ ਕਾਨੂੰਨ ਵੀ ਲਾਗੂ ਕਰਦੇ ਹਰਿਆਣਾ ਸਰਕਾਰ ਨੇ ਐਲਾਨ ਕਰਦੇ ਬੰਨੇ ਅਸੀਂ ਲਾਵਾਂਗੇ ਫਿਰ ਜੇ ਵਿਰੋਧ ਹੋਇਆ ਫਿਰ ਪਿੱਛੇ हटਗੇ ਈਐਨਐਸਏ ਵੀ ਲਾਉਣਗੇ ਯੂਏਪੀਏ ਵੀ ਲਾਉਣਗੇ ਸੋ ਤੁਹਾਡੇ ਲਈ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੇ ਜਵਾਕਾਂ ਲਈ ਬਈ ਉਹ ਸੰਘਰਸ਼ ਲੜਿਆ ਜਾ ਰਿਹਾ ਆ ਵੀ ਅੱਛੇ ਹੁਣ ਜੇ ਆਪਾਂ ਭਾਈ ਅਮਰਪਾਲ ਸਿੰਘ ਦੀ ਗੱਲ ਕਰਦੇ ਆ ਅਮਰਪਾਲ ਸਿੰਘ ਦੁਬਈ ਤੋਂ ਆਇਆ ਕੀ ਲੋੜ ਪੈ ਗਈ ਸੀ ਬਾਈ ਇੱਕ ਵਧੀਆ ਨੌਜਵਾਨ ਆਪਣਾ ਕੰਮਕਾਰ ਛੱਡ ਕੇ ਇੱਥੇ ਆ ਕੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰਿਆ ਉਹਦੇ ਨਾਲ ਕੀ ਕੁਛ ਨਹੀਂ ਹੋਇਆ ਉਹਦੀ ਕਰਤਾਰ ਕੁਸ਼ੀ ਵੀ ਕੀਤੀ ਗਈ ਉਹਦੇ ਨਾਲ ਅੱਜ ਕੀ ਕੁਛ ਨਹੀਂ ਹੋ ਰਿਹਾ ਉਹਦੇ ਪਰਿਵਾਰ ਨਾਲ ਕੀ ਕੁਛ ਨਹੀਂ ਹੋ ਰਿਹਾ ਉਦੋਂ ਅਸੀਂ ਤਾਂ ਬਹੁਤ ਟਾਰਾ ਮਾਰਦੇ ਸੀ ਬਾਈ ਸੋਡੇ ਨਾਲ ਆ ਬਾਈ ਚੱਕ ਦੇ ਫੱਟੇ ਫਿਰ ਅੱਜ ਬਾਈ ਸਾਨੂੰ ਖੜਨ ਦਾ ਵੇਲਾ ਹੈ ਕੱਲੇ ਫੇਸਬੁੱਕਾਂ ਦੇ ਨਾਲ ਬਾਈ ਫੱਟੇ ਚੱਕਿਆ ਕਰੋ ਗਰਾਊਂਡ ਤੇ ਆ ਕੇ ਵੀ ਜਿੱਥੇ ਕੋਈ ਸੰਘਰਸ਼ ਵਿੱਢਿਆ ਜਾਂਦਾ ਗਰਾਊਂਡ ਤੇ ਆ ਕੇ ਵੀ ਉੱਥੇ ਵੀ ਆਪਣੀ ਜ਼ਿੰਮੇਵਾਰੀ ਨਿਭਾਇਆ ਕਰੋ ਉੱਥੇ ਵੀ ਨਾਲ ਖੜਾ